ਮੇਰਾ ਆਪਣਾ ਕੰਮ ਰਾਵਲਪਿੰਡੀ ਵਿੱਚ ਸਕ੍ਰੈਪ ਦਾ ਵੀ ਹੈ ਅਤੇ ਨਾਲ ਆਪਣਾ ਢਾਬਾ ਚਲਾਉਂਦਾ ਮੈਂ, ਢਾਬੇ ਦਾ ਕੰਮ ਚਲਾਉਂਦਾ ਜੀ। ਅਤੇ ਤਕਰੀਬਨ ਮੈਨੂੰ ਸੱਤ ਚਾਲੀ, ਸਾਢੇ ਸੱਤ ਦੇ ਕਰੀਬ ਮੈਨੂੰ ਫੋਨ ਆਇਆ ਇੱਥੋਂ ਢਾਬੇ ਤੋਂ ਵੀ ਭਾਅ ਜੀ ਚੋਰੀ ਹੋ ਗਈ ਇੱਥੇ। ਉਹ ਤੁਰੰਤ ਉਸ ਤੋਂ ਬਾਅਦ ਹੀ ਮੈਂ ਰਾਵਲਪਿੰਡੀ ਥਾਣੇ ਫੋਨ ਮਾਰਿਆ ਵੀ ਇੱਦਾਂ ਦਾ ਕਰਕੇ ਚੋਰੀ ਹੈ, ਤੁਸੀਂ ਮੌਕਾ ਜਾ ਕੇ ਦੇਖ ਆਓ। ਫਿਰ ਉਹ ਤੋਂ ਬਾਅਦ ਮੈਂ ਆਇਆ ਸਮਾਨ ਲੈ ਕੇ, ਮੈਂ ਸਵੇਰੇ ਮੰਡੀ ਤੋਂ ਲੈਣਾ ਹੁੰਦਾ। ਆ ਕੇ ਪੁਲਿਸ ਨੂੰ ਕਿੰਨੀ ਵਾਰੀ ਫੋਨ ਕਰਨ ਦੇ ਬਾਵਜੂਦ ਕੋਈ ਵੀ ਪੁਲਿਸ ਦਾ ਅਧਿਕਾਰੀ ਨਹੀਂ ਇੱਥੇ ਪਹੁੰਚਿਆ। ਮੇਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੋਂ ਇਹੀ ਮੰਗ ਕਰਦਾ ਅਤੇ ਡੀ ਜੀ ਪੀ ਸਾਹਿਬ ਤੋਂ, ਪਹਿਲਾਂ ਤਾਂ ਆਪਣੀ ਪੁਲਿਸ ਦਾ ਸੁਧਾਰ ਕੀਤਾ ਜਾਵੇ ਜੀ। ਸਾਡੇ ਕੋਲ ਗੁਆਂਢ ਥਾਣਾ ਹੈ, ਭਾਈਚਾਰਾ ਆ ਬਣਿਆ, ਸਾਰੇ ਪਿੰਡਾਂ ਦੇ ਲੋਕ ਆ। ਇਹਨਾਂ ਦਾ ਇੰਨਾ ਕਰਨ ਦੇ ਬਾਵਜੂਦ ਵੀ ਇਹ ਥਾਣਾ ਸੁਣਵਾਈ ਨਹੀਂ ਕਰਦਾ ਕਿਸੇ ਦੀ। ਤੀਜੀ ਚੋਰੀ ਮੇਰੇ ਆ, ਪਤਾ ਨਹੀਂ ਕਿੰਨੇ ਕੁ ਘਰਾਂ 'ਚ ਚੋਰੀ ਹੋ ਗਈ, ਇੱਥੇ ਲਾਗੇ ਇਲਾਕੇ 'ਚ ਚੋਰੀਆਂ ਹੋ ਗਈਆਂ। ਪੁਲਿਸ ਹੁਣ ਵੀ ਕਰ ਸਕਦੀ ਸੀ, ਲਾਗੇ ਆ ਗੱਡੀ, ਟਰਾਲਾ ਕਿਤੇ ਖਾਲੀ ਨਹੀਂ ਹੋਇਆ ਹੋਊਗਾ, ਹੁਸ਼ਿਆਰਪੁਰ ਤੱਕ ਆ, ਫਿਰ ਵੀ ਕਿਤੇ ਨਹੀਂ ਜਾਣੇ, ਸਾਡੇ ਕੋਲ ਬੰਦੇ ਹੈ ਨਹੀਂ ਗੇ। ਦੱਸੋ ਐਸ ਐਸ ਪੀ ਸਾਹਿਬ ਬੇਨਤੀ ਹੈ ਵੀ ਜਿਹੜਾ ਗੁਆਂਢ 'ਚ ਜੇ ਇੰਨੀਆਂ ਚੋਰੀਆਂ ਹੋ ਗਈਆਂ ਤਾਂ ਜਾਣਾ ਤਾਂ ਪੁਲਿਸ ਨੇ ਹੈ। ਆਮ ਵਰਕਰ ਤਾਂ ਇਹਨਾਂ ਇਹਦੇ ਤੱਕ ਪਹੁੰਚ ਕਰਦਾ, ਆਮ ਵਰਕਰ ਦੀ ਕੋਈ ਸੁਣਵਾਈ ਨਹੀਂ ਇੱਥੇ।
ਤੇ ਤੁਸੀਂ ਜਦੋਂ ਸੂਚਨਾ ਦਿੱਤੀ ਆ ਪੁਲਿਸ ਨੂੰ, ਪੁਲਿਸ ਮੌਕਾ ਦੇਖਣ ਆਈ ਹੈ ਕੋਈ?
ਪੁਲਿਸ ਨੂੰ ਸੂਚਨਾ ਨਹੀਂ ਦਿੱਤੀ, ਪੁਲਿਸ ਨੂੰ ਅਸੀਂ ਇਹ ਬੇਨਤੀ ਕੀਤੀ ਹੈ ਵੀ ਅਸੀਂ ਸੀਨੀਅਰ ਅਧਿਕਾਰੀਆਂ ਕੋਲ ਚੱਲੇ, ਜੇ ਤੁਸੀਂ ਨਹੀਂ ਸਾਡੀ ਸੁਣਵਾਈ ਕਰਨੀ, ਵੀ ਮੈਂ ਚੱਲਾ ਐਸ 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 ਪੀ ਸਾਹਿਬ ਫਗਵਾੜਾ ਕੋਲ ਅਤੇ ਮੈਂ ਅਸੀਂ ਲੱਗੇ ਆਪਣੀ ਮੀਟਿੰਗ ਸੱਦਣ, ਅਤੇ ਨਹੀਂ ਤਾਂ ਧਰਨੇਬਾਜ਼ੀ ਹੋਊਗੀ। ਜੇ ਤੁਹਾਡਾ ਅਸੀਂ ਹਰ ਗੱਲ ਨੂੰ ਧਰਨਾ ਬਣਾ ਕੇ ਹੀ ਪਰਚਾ ਦਰਜ ਕਰਾਉਣਾ, ਫਿਰ ਫਾਇਦਾ ਕੀ ਹੈ ਜੀ? ਇਸ ਤੋਂ ਪੁਲਿਸ ਇਹ ਨਹੀਂ ਬਾਅਦ 'ਚੋਂ ਭੇਜਿਆ ਜੀ ਇੱਕ।
ਤੇ ਕੋਈ ਆਇਆ ਤੇ ਪੁਲਿਸ ਅਧਿਕਾਰੀ? ਤੇ ਹੁਣ ਤੱਕ ਦੀ ਜਾਂਚ ਦੌਰਾਨ ਕੀ ਕੀ ਕਾਰਵਾਈ ਪੁਲਿਸ ਨੇ ਕੀਤੀ ਹੈ ਹਜੇ ਤੱਕ?
ਕੋਈ ਵੀ ਕਾਰਵਾਈ ਨਹੀਂ ਜੀ, ਕੋਈ ਵੀ ਕਾਰਵਾਈ। ਮੈਂ ਤਾਂ ਇਹਨਾਂ ਨੂੰ ਕਿਹਾ ਮਗਲੇ ਸੀ ਸੀ ਕੈਮਰੇ ਚੈੱਕ ਕਰਵਾ ਲਓ, ਉੱਥੇ ਨੰਬਰ ਆ ਸਕਦਾ ਟਰਾਲੇ ਦਾ, ਤੁਸੀਂ ਦੋ ਬੰਦੇ ਭੇਜੋ, ਅਸੀਂ ਗੱਡੀ ਵੀ ਨਾਲ ਦੇ ਦਿੰਦੇ ਹਾਂ ਵੀ ਅਸੀਂ ਉੱਥੇ ਜਾ ਕੇ ਦੋ ਤਿੰਨ ਫੈਕਟਰੀਆਂ ਚੈੱਕ ਕਰ ਲੈਂਦੇ ਹਾਂ। ਇਹੀ ਆ ਇਹ ਆਪਣੇ ਹਰ ਇਹਨਾਂ ਦੇ ਨਾਲ ਇਹਨਾਂ ਨੂੰ ਕਿਹਾ ਵੀ ਆਪਣੇ ਕੈਮਰੇ ਚੈੱਕ ਕਰ ਲਓ ਜਾਂ ਰਾਵਲਪਿੰਡੀ ਅੱਡੇ ਦੇ ਕੈਮਰੇ ਚੈੱਕ, ਉਹਦਾ ਨੰਬਰ ਆ ਜਾਣਾ।
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਸਰ ਅਸੀਂ ਆਪਣਾ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਤੇ ਤੀਜੀ ਚੋਰੀ ਹੋ ਗਈ ਆ, ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ, ਸਾਡਾ ਸਾਨੂੰ ਵਾਪਸੀ ਸਮਾਨ ਦਵਾਇਆ ਜਾਵੇ ਜਾਂ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ।
ਫਗਵਾੜਾ ਸ਼ਹਿਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨਾਲ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਲਾਕੇ ਅੰਦਰ ਆਏ ਦਿਨ ਸ਼ਾਤਰ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਰਾਵਲਪਿੰਡੀ ਵਿਖੇ ਥਾਣੇ ਤੋਂ ਕੁਝ ਹੀ ਦੂਰੀ ਤੇ ਸਥਿਤ ਇੱਕ ਢਾਬੇ ਨੂੰ ਸ਼ਾਤਰ ਚੋਰ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ।
ਅਤੇ ਢਾਬੇ ਅੰਦਰ ਪਿਆ ਖਾਣ ਪੀਣ ਦਾ ਸਮਾਨ ਲੈ ਕੇ ਚੋਰ ਰਫੂ ਚੱਕਰ ਹੋ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਢਾਬੇ ਦੇ ਮਾਲਕ ਰਜਿੰਦਰ ਘੇੜਾ ਨੇ ਦੱਸਿਆ ਕਿ ਉਹਨਾਂ ਦਾ ਰਾਵਲਪਿੰਡੀ ਵਿਖੇ ਆਪਣਾ ਢਾਬਾ ਦੇ ਨਾਮ ਤੋਂ ਇੱਕ ਢਾਬਾ ਹੈ। ਉਹਨਾਂ ਦੱਸਿਆ ਕਿ ਬੀਤੀ ਰਾਤ ਤਕਰੀਬਨ ਸਾਢੇ ਤਿੰਨ ਵਜੇ ਇੱਕ ਟਰਾਲਾ ਡਰਾਈਵਰ ਉਹਨਾਂ ਦੇ ਢਾਬੇ ਤੇ ਰੁਕਦਾ ਹੈ ਅਤੇ ਇੱਧਰ ਉੱਧਰ ਘੁੰਮਣ ਤੋਂ ਬਾਅਦ ਢਾਬੇ ਅੰਦਰ ਪਿਆ ਸਮਾਨ ਲੈ ਕੇ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਉਹਨਾਂ ਦੱਸਿਆ ਕਿ ਟਰਾਲਾ ਡਰਾਈਵਰ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਦੀ ਸਾਰੀ ਵੀਡੀਓ ਢਾਬੇ ਤੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਅੱਗੇ ਗੱਲਬਾਤ ਕਰਦਿਆਂ ਉਹਨਾਂ ਥਾਣਾ ਰਾਵਲਪਿੰਡੀ ਪੁਲਿਸ ਦੀ ਕਾਰਗੁਜ਼ਾਰੀ ਤੋਂ ਨਾ ਖੁਸ਼ ਹੁੰਦੇ ਹੋਏ ਕਿਹਾ ਕਿ ਉਹਨਾਂ ਵੱਲੋਂ ਵਾਰ-ਵਾਰ ਪੁਲਿਸ ਨੂੰ ਸੂਚਨਾ ਦੇਣ ਦੇ ਬਾਵਜੂਦ ਵੀ ਪੁਲਿਸ ਮੌਕੇ ਤੇ ਨਹੀਂ ਪੁੱਜੀ। ਉਹਨਾਂ ਪੰਜਾਬ ਸਰਕਾਰ ਅਤੇ ਸੀਨੀਅਰ ਪੁਲਿਸ ਅਧਿਕਾਰੀਆਂ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਹਨਾਂ ਦੱਸਿਆ ਕਿ ਉਹਨਾਂ ਦੇ ਢਾਬੇ ਤੇ ਇਹ ਤੀਸਰੀ ਵਾਰ ਚੋਰੀ ਹੋਈ ਹੈ। ਉਹਨਾਂ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਤਕਰੀਬਨ ਵੀਹ ਤੋਂ ਪੱਚੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਹੈ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਸਰ, ਮੈਂ ਰਜਿੰਦਰ ਘੇੜਾ ਜੀ, ਚੇਅਰਮੈਨ ਅੰਬੇਦਕਰ ਸੈਨਾ ਪੰਜਾਬ। ਮੇਰਾ ਆਪਣਾ ਕੰਮ ਰਾਵਲਪਿੰਡੀ ਵਿੱਚ ਸਕ੍ਰੈਪ ਦਾ ਵੀ ਹੈ ਅਤੇ ਨਾਲ ਆਪਣਾ ਢਾਬਾ ਚਲਾਉਂਦਾ, ਮੈਂ ਢਾਬੇ ਦਾ ਕੰਮ ਚਲਾਉਂਦਾ ਜੀ। ਅਤੇ ਤਕਰੀਬਨ ਮੈਨੂੰ ਸੱਤ ਚਾਲੀ, ਸਾਢੇ ਸੱਤ ਦੇ ਕਰੀਬ ਮੈਨੂੰ ਫੋਨ ਆਇਆ ਇੱਥੋਂ ਢਾਬੇ ਤੋਂ ਵੀ ਭਾਅ ਜੀ ਚੋਰੀ ਹੋ ਗਈ। ਅਤੇ ਉਹ ਤੁਰੰਤ ਉਸ ਤੋਂ ਬਾਅਦ ਹੀ ਮੈਂ ਰਾਵਲਪਿੰਡੀ ਥਾਣੇ ਫੋਨ ਮਾਰਿਆ ਵੀ ਇੱਦਾਂ ਦਾ ਕਰਕੇ ਚੋਰੀ ਹੈ, ਤੁਸੀਂ ਮੌਕਾ ਜਾ ਕੇ ਦੇਖ ਆਓ। ਫਿਰ ਉਹ ਤੋਂ ਬਾਅਦ ਮੈਂ ਆਇਆ ਸਮਾਨ ਲੈ ਕੇ, ਮੈਂ ਸਵੇਰੇ ਮੰਡੀ ਤੋਂ ਲੈਣਾ ਹੁੰਦਾ। ਆ ਕੇ ਪੁਲਿਸ ਨੂੰ ਕਿੰਨੀ ਵਾਰੀ ਫੋਨ ਕਰਨ ਦੇ ਬਾਵਜੂਦ ਕੋਈ ਵੀ ਪੁਲਿਸ ਦਾ ਅਧਿਕਾਰੀ ਨਹੀਂ ਇੱਥੇ ਪਹੁੰਚਿਆ। ਹਾਰ ਕੇ ਫਿਰ ਮੈਂ ਘੰਟੇ ਡੇਢ ਘੰਟੇ ਬਾਅਦ ਆਪ ਜਾ ਕੇ ਰਾਵਲਪਿੰਡੀ ਥਾਣੇ ਜਾ ਕੇ ਕਾਫੀ ਉਹਨਾਂ ਨੂੰ ਮੋਚੀ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਐਸ ਐਚ ਓ ਸਾਹਿਬ ਹੈ ਨਹੀਂ ਸਾਡੇ, ਅਸੀਂ ਮੈਂ ਬਾਹਰ ਆ, ਮੇਰੀ ਕੋਰਟ ਡਿਊਟੀ ਆ। ਉਹ ਕਹਿੰਦੇ ਕਿਸੇ ਨੇ ਵੀ ਨਹੀਂ ਸੁਣਵਾਈ ਕੀਤੀ ਜੀ। ਫਿਰ ਮੈਂ ਕਿਹਾ ਜੀ ਮੈਂ ਇਹ ਤਕਰੀਬਨ ਤਿੰਨ ਵੱਜ ਕੇ ਛੱਬੀ ਮਿੰਟ ਦੀ ਘਟਨਾ ਸਰ, ਨਾਲ ਸਾਡੇ ਥਾਣਾ ਥਾਣਾ ਘੱਟੋ ਘੱਟ ਨਹੀਂ ਸੌ ਮੀਟਰ, ਸੌ ਮੀਟਰ ਤੋਂ ਵੀ ਘੱਟ ਹੋਣਾ।
ਤੇ ਕਿੰਨੇ ਕਿੰਨੇ ਵਜੇ ਦੀ ਘਟਨਾ ਜੀ ਇਹ ਸਾਰੀ ਘਟਨਾ ਕਿੰਨੇ ਵਜੇ ਦੀ? ਕਿੰਨੀ ਕੁ ਦੂਰੀ ਤੇ ਥਾਣਾ ਪੈਂਦਾ?
ਸਰ, ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਆ?
ਬੰਦੇ ਆਏ ਸਰ, ਅਸੀਂ ਦਿਖਾਏ, ਮੈਂ ਆਪ ਇਹਨਾਂ ਨੂੰ ਜਾ ਕੇ ਵੀਡੀਓ ਬਣਾ ਕੇ ਦਿੱਤੀ।
ਤੁਸੀਂ
ਕਿੰਨੇ ਵਿਅਕਤੀ ਸੀਗੇ?
ਇੱਕੋ ਹੀ ਵਿਅਕਤੀ ਆ, ਟਰਾ ਟਰਾਲਾ ਲੈ ਕੇ ਆਇਆ ਡਰਾਈਵਰ, ਟਰੱਕ ਡਰਾਈਵਰ ਆ ਟਰਾਲਾ।
ਹੂੰ
ਅਤੇ ਮੈਂ ਬੇਨਤੀ ਵੀ ਕੀਤੀ ਵੀ ਇਹ ਜਲਦੀ ਫੜ ਹੋ ਸਕਦਾ, ਜਾਂ ਤਾਂ ਇਹ ਜੀ ਐਨ ਏ 'ਚ ਗਿਆ ਆ, ਮੀਡੀਆ ਨੇ ਹੋਊਗਾ, ਜਾਂ ਇਹ ਸੋਨਾਲੀਕਾ 'ਚ ਮਾਲ ਜਾਂਦਾ, ਵੱਡੇ ਟਰਾਲਿਆਂ ਦਾ ਤਕਰੀਬਨ ਉੱਥੇ ਮਾਲ ਜਾਂਦਾ ਜੀ।
ਸਰ, ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਕਿੰਨਾ ਕੁ ਨੁਕਸਾਨ ਹੋ ਗਿਆ?
ਤਾਂ ਵੀਹ ਪੱਚੀ ਹਜ਼ਾਰ ਰੁਪਏ ਦਾ ਸਰ, ਸਾਡੀ ਇਹ ਤੀਜੀ ਚੋਰੀ ਹੈ ਜੀ।
ਕੋਈ ਕੋਈ ਕੈਸ਼ ਵਗੈਰਾ ਵੀ ਲੈ ਗਏ ਸਰ?
ਕੈਸ਼ ਤਾਂ ਉਹਦੇ ਵਿੱਚ ਬਹੁਤ ਘੱਟ, ਦੋ ਚਾਰ ਸੌ ਰੁਪਈਆ ਹੁੰਦਾ, ਉਹ ਹੈਗਾ ਹੀ ਸੀ।
ਨਹੀਂ, ਪਹਿਲਾਂ ਵੀ ਕੋਈ ਚੋਰੀ ਹੋਈ ਇੱਥੇ?
ਪਹਿਲਾਂ ਦੋ ਤਿੰਨ ਵਾਰੀ ਭਾਂਡੇ ਹੋਏ, ਪਹਿਲਾਂ ਵੀ ਅਸੀਂ ਰਾਵਲਪਿੰਡੀ ਪੁਲਿਸ ਨੂੰ ਕਿੰਨੀ ਵਾਰੀ ਇਨਫੋਰਮੇਸ਼ਨ ਦਿੱਤੀ, ਕੋਈ ਵੀ ਟਰੇਸ ਨਹੀਂ, ਕੋਈ ਪੁਲਿਸ ਦੀ ਕੋਈ ਢਿੱਲੀ
ਤੇ ਉਹ ਟਰੇ ਉਹ ਟਰੇਸ ਹੋਈ ਕੋਈ ਚੋਰੀ ਪਹਿਲੇ?
ਸਾਰੇ ਸਾਰੇ ਚੋਰੀ ਢਾਬੇ 'ਤੇ ਹੋਈ ਹੈ ਜਾਂ ਸਕਰੈਪ ਵਾਲੀ ਅੰਦਰ ਹੋਈ ਹੈ?
ਕਾਰਗੁਜ਼ਾਰੀ ਨਹੀਂ। ਸਕ੍ਰੈਪ 'ਚ ਕੋਈ ਨਹੀਂ ਚੋਰੀ ਹੋਈ ਸਰ, ਬਾਹਰ ਹੀ ਹੋਈ ਹੈ, ਬਾਹਰ ਅੰਦਰ ਗੇਟ ਲੱਗੇ ਸੀ
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਦੇ। ਹਾਂਜੀ ਸਰ, ਮੈਂ ਆਪ ਜਾ ਕੇ ਖੁਦ ਜਾ ਕੇ ਡੇਢ ਦੋ ਘੰਟੇ ਬਾਅਦ ਇਹਨਾਂ ਨੂੰ ਮੈਂ ਪਹਿਲਾਂ ਫੋਨ ਕਰੀ ਜਾਂਦਾ, ਨਹੀਂ ਨਹੀਂ ਕੋਈ ਸੁਣਵਾਈ ਨਹੀਂ ਹੁੰਦੀ।
ਨਹੀਂ, ਜਿੱਦਾਂ ਥਾਣੇ ਆ ਤੇ ਉਹ ਕੁਛ ਹੀ ਦੂਰੀ ਤੇ ਤੁਹਾਡਾ ਢਾਬਾ ਆ, ਵੀ ਇੱਥੇ ਚੋਰੀ ਦੀ ਵਾਰਦਾਤ ਹੋਈ ਆ, ਤੁਸੀਂ ਦੱਸਦੇ ਆ ਵੀ ਪੁਲਿਸ ਨੂੰ ਵੀ ਸੂਚਨਾ ਦਿੱਤੀ ਆ, ਕੀ ਮੰਗ ਕਰਦੇ ਸੀਨੀਅਰ ਅਧਿਕਾਰੀਆਂ ਤੋਂ ਵੀ ਜਿਹੜਾ ਹਜੇ?
ਮੈਂ ਤਾਂ ਜੀ ਮੇਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੋਂ ਇਹੀ ਮੰਗ ਕਰਦਾ ਅਤੇ ਡੀ ਜੀ ਪੀ ਸਾਹਿਬ ਤੋਂ, ਪਹਿਲਾਂ ਤਾਂ ਆਪਣੀ ਪੁਲਿਸ ਦਾ ਸੁਧਾਰ ਕੀਤਾ ਜਾਵੇ ਜੀ। ਸਾਡੇ ਕੋਲ ਗੁਆਂਢ ਥਾਣਾ ਹੈ, ਭਾਈਚਾਰਾ ਆ ਬਣਿਆ, ਸਾਰੇ ਪਿੰਡਾਂ ਦੇ ਲੋਕ ਆ।
ਇਹਨਾਂ ਦਾ ਇੰਨਾ ਕਰਨ ਦੇ ਬਾਵਜੂਦ ਵੀ ਇਹ ਥਾਣਾ ਸੁਣਵਾਈ ਨਹੀਂ ਕਰਦਾ ਕਿਸੇ ਦੀ। ਤੀਜੀ ਚੋਰੀ ਮੇਰੇ ਆ, ਪਤਾ ਨਹੀਂ ਕਿੰਨੇ ਕੁ, ਅ, ਘਰਾਂ 'ਚ ਚੋਰੀ ਹੋ ਗਈ, ਇੱਥੇ ਲਾਗੇ ਇਲਾਕੇ 'ਚ ਚੋਰੀਆਂ ਹੋ ਗਈਆਂ। ਪੁਲਿਸ ਹੁਣ ਵੀ ਕਰ ਸਕਦੀ ਸੀ, ਲਾਗੇ ਆ ਗੱਡੀ, ਟਰਾਲਾ ਕਿਤੇ ਖਾਲੀ ਨਹੀਂ ਹੋਇਆ ਹੋਊਗਾ, ਹੁਸ਼ਿਆਰਪੁਰ ਤੱਕ ਆ, ਫਿਰ ਵੀ ਕਿਤੇ ਨਹੀਂ ਜਾਣੇ, ਸਾਡੇ ਕੋਲ ਬੰਦੇ ਹੈ ਨਹੀਂ। ਦੱਸੋ ਐਸ ਐਸ ਪੀ ਸਾਹਿਬ, ਬੇਨਤੀ ਹੈ ਵੀ ਜਿਹੜਾ ਗੁਆਂਢ 'ਚ ਜੇ ਇੰਨੀਆਂ ਅ, ਚੋਰੀਆਂ ਹੋ ਗਈਆਂ ਤਾਂ ਜਾਣਾ ਤਾਂ ਪੁਲਿਸ ਨੇ ਹੈ। ਆਮ ਵਰਕਰ ਤਾਂ ਇਹਨਾਂ ਇਹਦੇ ਤੱਕ ਪਹੁੰਚ ਕਰਦਾ, ਉਹ ਆਮ ਵਰਕਰ ਦੀ ਕੋਈ ਸੁਣਵਾਈ ਨਹੀਂ ਇੱਥੇ।
ਤੇ ਤੁਸੀਂ ਜਦੋਂ ਸੂਚਨਾ ਦਿੱਤੀ ਆ ਪੁਲਿਸ ਨੂੰ, ਪੁਲਿਸ ਮੌਕਾ ਦੇਖਣ ਆਈ ਹੈ ਕੋਈ?
ਪੁਲਿਸ ਨੂੰ ਸੂਚਨਾ ਨਹੀਂ ਦਿੱਤੀ। ਪੁਲਿਸ ਨੂੰ ਅਸੀਂ ਇਹ ਬੇਨਤੀ ਕੀਤੀ ਹੈ ਵੀ ਅਸੀਂ ਸੀਨੀਅਰ ਅਧਿਕਾਰੀਆਂ ਕੋਲ ਚੱਲੇ, ਜੇ ਤੁਸੀਂ ਨਹੀਂ ਸਾਡੀ ਸੁਣਵਾਈ ਕਰਨੀ, ਵੀ ਮੈਂ ਚੱਲਾ ਐਸ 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 ਪੀ ਸਾਹਿਬ ਫਗਵਾੜਾ ਕੋ ਤੇ ਮੈਂ ਅਸੀਂ ਲੱਗੇ ਆਪਣੀ ਮੀਟਿੰਗ ਸੱਦਣ, ਤੇ ਨਹੀਂ ਤਾਂ ਧਰਨੇਬਾਜ਼ੀ ਹੋਊਗੀ। ਜੇ ਤੁਹਾਡਾ ਅਸੀਂ ਹਰ ਗੱਲ ਨੂੰ ਧਰਨਾ ਬਣਾ ਕੇ ਹੀ ਪਰਚਾ ਦਰਜ ਕਰਾਉਣਾ, ਫਿਰ ਫਾਇਦਾ ਕੀ ਹੈ ਜੀ? ਇਸ ਪੁਲਿਸ ਇਹ ਨਹੀਂ, ਬਾਅਦ ਚੋਂ ਭੇਜਿਆ ਜੀ ਇੱਕ।
ਅਤੇ ਕੋਈ ਆਇਆ ਤੇ ਪੁਲਿਸ ਅਧਿਕਾਰੀ?
ਤੇ ਹੁਣ ਤੱਕ ਦੀ ਜਾਂਚ ਦੌਰਾਨ ਕੀ ਕੀ ਕਾਰਵਾਈ ਪੁਲਿਸ ਨੇ ਕੀਤੀ ਹੈ ਹਜੇ ਤੱਕ?
ਕੋਈ ਵੀ ਕਾਰਵਾਈ ਨਹੀਂ ਜੀ, ਕੋਈ ਵੀ ਕਾਰਵਾਈ। ਮੈਂ ਤਾਂ ਇਹਨਾਂ ਨੂੰ ਕਿਹਾ ਮਗਲੇ ਸੀਸੀ ਕੈਮਰੇ ਚੈੱਕ ਕਰਵਾ ਲਓ, ਉੱਥੇ ਨੰਬਰ ਆ ਸਕਦਾ ਟਰਾਲੇ ਦਾ, ਤੁਸੀਂ ਦੋ ਬੰਦੇ ਭੇਜੋ, ਅਸੀਂ ਗੱਡੀ ਵੀ ਨਾਲ ਦੇ ਦਿੰਦੇ ਹਾਂ ਵੀ ਅਸੀਂ ਉੱਥੇ ਜਾ ਕੇ ਦੋ ਤਿੰਨ ਫੈਕਟਰੀਆਂ ਚੈੱਕ ਕਰ ਲੈਂਦੇ ਹਾਂ। ਇਹੀ ਆ ਇਹ ਆਪਣੇ ਹਾਂ ਇਹਨਾਂ ਦੇ ਨਾਲ ਇਹਨਾਂ ਨੂੰ ਕਿਹਾ ਵੀ ਆਪਣੇ ਕੈਮਰੇ ਚੈੱਕ ਕਰ ਲਓ ਜਾਂ ਰਾਵਲਪਿੰਡੀ ਅੱਡੇ ਦੇ ਮ- ਕੈਮਰੇ ਚੈੱਕ, ਉਹਦਾ ਨੰਬਰ ਆ ਜਾਣਾ।
ਤੇ ਕੀ ਮੰਗ ਕਰਦੇ ਹੋ?
ਮੰਗ ਤਾਂ ਸਰ ਅਸੀਂ ਆਪਣਾ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਆਪਣਾ ਇਨਸਾਫ ਤੇ ਤੀਜੀ ਚੋਰੀ ਹੋ ਗਈ ਆ, ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ, ਸਾਡਾ ਸਾਨੂੰ ਵਾਪਸੀ ਸਮਾਨ ਦਵਾਇਆ ਜਾਵੇ ਜਾਂ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ।
ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਜਦੋਂ ਥਾਣਾ ਰਾਵਲਪਿੰਡੀ ਦੇ ਐਸਐਚਓ ਲਾਭ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਆਪਣਾ ਢਾਬੇ ਤੇ ਚੋਰੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਸੀ। ਉਹਨਾਂ ਕਿਹਾ ਕਿ ਉਹਨਾਂ ਮੌਕੇ ਤੇ ਜਾ ਕੇ ਸਾਰੀ ਘਟਨਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਇੱਕ ਢਾਬੇ 'ਤੇ ਚੋਰੀ ਹੋਈ ਦੇਰ ਰਾਤ, ਕੀ ਮਾਮਲਾ ਸਾਰਾ ਕੀ ਹੈ ਸਰ?
ਮਾਮਲਾ ਸਾਡੇ ਲਾਗੇ ਨਜ਼ਦੀਕ ਹੀ ਹੈ ਕੋਈ ਹੋਣਾ ਇੱਥੋਂ ਰਾਵਲਪਿੰਡੀ ਦੇ ਲਾਗੇ ਹੀ ਆ ਢਾਬਾ, ਆਪਣਾ ਢਾਬਾ, ਆਪਣਾ ਢਾਬਾ ਨਾਮ ਪਿਆ ਅਤੇ ਉਹ ਹੈਗਾ ਰਜਿੰਦਰ ਹੇੜੇ ਦਾ ਵਾ, ਨਾਲ ਹੀ ਉਹਦੀ ਵਰਕ ਹੈਗੀ ਆ ਕਬਾੜ ਦੀ ਦੁਕਾਨ ਆ। ਉੱਥੋਂ ਕੁਝ ਕਰੀਬ ਕੋਈ ਸਾਢੇ ਕੁ ਤਿੰਨ ਵਜੇ ਦੇ ਕਰੀਬ ਕੋਈ ਟਰੱਕ ਵਾਲਾ ਆਇਆ, ਟਰਾਲੇ ਵਾਲਾ, ਚਾਹ ਦੇ ਬਹਾਨੇ ਉਤਰਿਆ ਜਾਂ ਕਿੱਦਾਂ ਉਤਰਿਆ, ਇਕੱਲਾ ਬੰਦਾ ਇੱਕ ਉਤਰਿਆ। ਜਦੋਂ ਉਹਨੇ ਖੱਬੇ ਸੱਜੇ ਦੇਖਿਆ ਵੀ ਕਿਸੇ ਨੇ ਕੋਈ ਕੁੰਡਾ ਦਰ ਨਹੀਂ ਖੜਕਾਇਆ ਜਾਂ ਨਹੀਂ ਉਹਨੇ ਖੋਲ੍ਹਿਆ, ਅਤੇ ਉੱਥੋਂ ਉਹ ਉਹਦੇ ਖਾਣ ਪੀਣ ਵਾਲਾ ਸਮਾਨ ਚੋਰੀ ਕਰਕੇ ਜਿਹੜਾ ਉਹ ਲੈ ਗਿਆ।
ਸਰ, ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਕੈਮਰਾ ਮੈਂ ਖੁਦ ਦੇਖਿਆ, ਉਹਦੇ ਵਿੱਚ ਆਉਂਦਾ ਕੈਮਰਾ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ ਉਹਨਾਂ ਦਾ?
ਨੁਕਸਾਨ ਜੋ ਮੈਂ ਵਾਚਿਆ ਉਹ ਹੈਗਾ ਪੰਜ ਸੱਤ ਦਸ, ਹੱਦ ਵੱਧ ਤੋਂ ਦਸ ਹਜ਼ਾਰ ਦਾ ਹੈਗਾ ਨੁਕਸਾਨ।
ਤੇ ਸਰ, ਇੱਕ ਉਹਨਾਂ ਦਾ ਕਹਿਣਾ ਹੈ ਵੀ ਚੋਰੀ ਦੀ ਘਟਨਾ ਤੋਂ ਬਾਅਦ ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ ਵੀ ਬਿਲਕੁਲ ਨਜ਼ਦੀਕ ਹੀ ਥਾਣਾ ਆ, ਵੀ ਪੁਲਿਸ ਮੁਲਾਜ਼ਮ ਕੋਈ ਵੀ ਮੌਕੇ ਤੇ ਨਹੀਂ ਆਇਆ।
ਨਹੀਂ ਜੀ, ਮੈਨੂੰ ਤਾਂ ਜਦੋਂ ਪਤਾ ਲੱਗਾ ਮੈਂ ਇਮੀਡੀਏਟਲੀ ਪਹੁੰਚ ਗਿਆ ਜੀ। ਅਤੇ ਵੈਸੇ ਲੋਕ ਪਬਲਿਕ ਦੇ ਉੱਤੇ, ਪੁਲਿਸ ਦੇ ਉੱਤੇ ਐਲੀਗੇਸ਼ਨ ਲਾਉਂਦੇ ਹੁੰਦੇ, ਲੇਕਿਨ ਮੈਂ ਤਾਂ ਵੱਧ ਤੋਂ ਵੱਧ ਪੰਜ ਜਾਂ ਸੱਤ ਮਿੰਟ 'ਚ ਪਹੁੰਚ ਗਿਆ ਉੱਥੇ।
ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ, ਕਿੰਨੇ ਲੋਕਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ?
ਉਹ ਇੱਕ ਹੀ ਡਰਾਈਵਰ ਹੈ, ਹੋਰ ਕੋਈ ਉਹਦੇ ਨਾਲ ਹੈ ਨਹੀਂ।
ਤੇ ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ?
ਅਸੀਂ ਐਫ ਆਈ ਆਰ ਦਰਜ ਕਰਕੇ ਤਫਤੀਸ਼ ਕਰ।